ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਪੋਸਟ ਡੈਸਕ ਨਵੀਂ ਦਿੱਲੀ ਓਵਲ ਵਿਖੇ ਇੰਗਲੈਂਡ ਵਿਰੁੱਧ ਰੋਮਾਂਚਕ ਟੈਸਟ ਮੈਚ ਜਿੱਤਣ ਤੋਂ ਬਾਅਦ ਪਾਕਿਸਤਾਨ ਦੇ ਸਾਬਕਾ ਖਿਡਾਰੀ ਨੇ ਭਾਰਤ 'ਤੇ ਵੱਡਾ ਸ਼ੋਅ ਲਗਾਇਆ। ਪਾਕਿਸਤਾਨ ਦੇ ਸਾਬਕਾ ਕ੍ਰਿਕਟਰ ਸ਼ਬੀਰ ਅਹਿਮਦ ਨੇ ਹੈਰਾਨ ਕਰਨ ਵਾਲਾ ਦੋਸ਼ ਲਗਾਇਆ ਹੈ ਕਿ ਭਾਰਤ ਨੇ ਟੈਸਟ ਮੈਚ ਜਿੱਤਣ ਲਈ ਵੈਸਲੀਨ ਦੀ ਵਰਤੋਂ ਕੀਤੀ ਹੈ। ਅਹਿਮਦ ਨੇ ਭਾਰਤ 'ਤੇ ਬਾਲ ਟੈਂਪਰਿੰਗ ਦਾ ਦੋਸ਼ ਲਗਾਇਆ ਹੈ। ਭਾਰਤ ਨੇ ਇੰਗਲੈਂਡ ਵਿਰੁੱਧ ਪੰਜ ਟੈਸਟ ਮੈਚਾਂ ਦੀ ਲੜੀ 2-2 ਨਾਲ ਬਰਾਬਰ ਕਰ ਦਿੱਤੀ ਹੈ। ਆਖਰੀ ਟੈਸਟ ਮੈਚ ਵਿੱਚ ਭਾਰਤ ਨੇ ਇੱਕ ਮਜ਼ਬੂਤ ਵਾਪਸੀ ਦੀ ਇਤਿਹਾਸਕ ਕਹਾਣੀ ਲਿਖੀ। 374 ਦੌੜਾਂ ਦਾ ਪਿੱਛਾ ਕਰਦੇ ਹੋਏ ਇੰਗਲੈਂਡ ਨੇ ਇੱਕ ਸਮੇਂ ਤਿੰਨ ਵਿਕਟਾਂ ਦੇ ਨੁਕਸਾਨ 'ਤੇ 301 ਦੌੜਾਂ ਬਣਾਈਆਂ ਸਨ। ਜੋ ਰੂਟ ਅਤੇ ਹੈਰੀ ਬਰੂਕ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਹਨ। ਹੈਰੀ ਬਰੂਕ ਦਾ ਸੈਂਕੜਾ ਵੀ ਪੂਰਾ ਹੋ ਗਿਆ। ਭਾਰਤ ਨੇ ਜ਼ਬਰਦਸਤ ਫਾਈਟ ਬੈਕ ਕੀਤਾ। ਹਾਲਾਂਕਿ ਸਿਰਾਜ ਅਤੇ ਪ੍ਰਸਿੱਧ ਕ੍ਰਿਸ਼ਨਾ ਨੇ ਮਿਲ ਕੇ ਜ਼ਬਰਦਸਤ ਫਾਈਟ ਬੈਕ ਕੀਤਾ ਅਤੇ ਇੰਗਲੈਂਡ ਨੂੰ 667 ਦੌੜਾਂ 'ਤੇ ਆਊਟ ਕਰ ਦਿੱਤਾ। ਭਾਰਤ ਨੇ 6 ਦੌੜਾਂ ਨਾਲ ਰੋਮਾਂਚਕ ਜਿੱਤ ਦਰਜ ਕੀਤੀ। ਪੂਰੀ ਲੜੀ ਦੌਰਾਨ ਓਵਲ ਦੀ ਪਿੱਚ ਗੇਂਦਬਾਜ਼ਾਂ ਲਈ ਸਭ ਤੋਂ ਢੁਕਵੀਂ ਸੀ। ਪੰਜਵੇਂ ਦਿਨ ਵੀ ਪੁਰਾਣੀ ਗੇਂਦ ਸਵਿੰਗ ਹੋ ਰਹੀ ਸੀ। ਭਾਰਤ ਨੇ ਨਵੀਂ ਗੇਂਦ ਨਹੀਂ ਲਈ। ਆਖਰੀ ਦਿਨ ਭਾਰਤ ਕੋਲ 80 ਓਵਰਾਂ ਤੋਂ ਬਾਅਦ ਇੱਕ ਨਵੀਂ ਗੇਂਦ ਲੈਣ ਦਾ ਮੌਕਾ ਸੀ, ਪਰ ਕਪਤਾਨ ਗਿੱਲ ਨੇ ਨਵੀਂ ਗੇਂਦ ਲੈਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਗੇਂਦ ਬਹੁਤ ਵਧੀਆ ਚੱਲ ਰਹੀ ਸੀ। ਇਸ ਦੇ ਕਾਰਨ ਭਾਰਤ ਨੇ ਪੂਰਾ ਫਾਇਦਾ ਉਠਾਇਆ ਅਤੇ ਇਤਿਹਾਸਕ ਜਿੱਤ ਦਰਜ ਕੀਤੀ। ਸ਼ਬੀਰ 'ਤੇ ਬਾਲ ਟੈਂਪਰਿੰਗ ਦਾ ਦੋਸ਼। ਹਾਲਾਂਕਿ ਇਸ ਦੇ ਉਲਟ ਸਾਬਕਾ ਪਾਕਿਸਤਾਨ ਕ੍ਰਿਕਟਰ ਸ਼ਬੀਰ ਨੇ ਭਾਰਤ 'ਤੇ ਬਾਲ ਟੈਂਪਰਿੰਗ ਦਾ ਦੋਸ਼ ਲਗਾਇਆ। ਧੰਨਵਾਦ।